ਤੇਰੇ ਵਿੱਚ ਮੇਰੇ ਵਿੱਚ ਫਰਕ ਕੀ ਏ, ਕਰਕੇ ਦੇਖਾਂ ਜਰਾ ਵਿਚਾਰ ਪੰਡਤ। ਜਿਹੜਾ ਵਿੱਚ ਤੇਰੇ ਸੋਏ ਵਿੱਚ ਮੇਰੇ, ਕਾਹਨੂੰ ਝੂਠ ਦਾ ਕਰੇ ਤਕਰਾਰ ਪੰਡਤ। ਜਿੰਨੇ ਅੰਗ ਤੇਰੇ ਓਨੇ ਅੰਗ ਮੇਰੇ, ਕਿਹੜੀ ਗੱਲ ਦਾ ਕਰੇ ਹੰਕਾਰ ਪੰਡਤ। ਬੱਤੀ ਦੰਦ ਤੇਰੇ ਬੱਤੀ ਦੰਦ ਮੇਰੇ, ਖਾਣ ਪੀਣ ਵੀ ਇੱਕ ਨੁਹਾਰ ਪੰਡਤ। ਲਾਲ ਖੂਨ ਤੇਰਾ ਲਾਲ ਖੂਨ ਮੇਰਾ, ਅੱਗੇ ਕੂੜ ਦੀ ਹੋਵੰਦੀ ਹਾਰ ਪੰਡਤ। ਅਕਲ ਸ਼ਕਲ ਤੇ ਬਣਤ ਬਣੌਤੀ ਇੱਕੋ ਇੱਕੋ ਤਰ੍ਹਾਂ ਦੇ ਪਏ ਆਹਾਰ ਪੰਡਤ। ਜਿਨ੍ਹਾਂ ਵਿੱਚ ਦੀ ਲੰਘਣਾ ਪਾਪੀਆਂ ਨੇ, ਗਲੀਆਂ ਪੀੜੀਆਂ ਨੇ ਖੰਡੇ ਧਾਰ ਪੰਡਤ। ਪੰਜ ਤੱਤਾਂ ਦੇ ਬਣੇ ਇਨਸਾਨ ਸਾਰੇ, ਮਿੱਟੀ ਇੱਕ ਦਾ ਸਗਲ ਪਸਾਰ ਪੰਡਤ। ਕਰਦੇ ਫਰਕ ਜੋ ਆਪਣੇ ਵਰਗਿਆਂ ਨਾਲ, ਜਬਰਾਈਲ ਕੋਲੋਂ ਖਾਂਦੇ ਮਾਰ ਪੰਡਤ। ਜੇ ਤੂੰ ਵਿੱਚ ਬਹਿਸ਼ਤ ਦੇ ਜਾਵਣਾ ਏ, ਕਰੀਂ ਸਾਰਿਆਂ ਨਾਲ ਪਿਆਰ ਪੰਡਤ। ਧਰਮ ਕਰਮ ਵਾਲੀ ਕੋਈ ਕਾਰ ਕਰ ਲੈ, ਰਹਿਣਾ ਵਿੱਚ ਨਾ ਸਦਾ ਸੰਸਾਰ ਪੰਡਤ। ਬੁਰੇ ਕਰਮ ਦਾ ਬੁਰਾ ਹਿਸਾਬ ਹੁੰਦਾ, ਨਾ ਤੂੰ ਪਾਪ ਦੇ ਮੈਲ ਉਸਾਰ ਪੰਡਤ। ਮਾਨਸ ਜੀਵ ਜਹਾਨ ਦੇ ਵਿੱਚ ਜਿੰਨੇ, ਮਹਾਦੇਵ ਦਾ ਇੱਕ ਪਰਿਵਾਰ ਪੰਡਤ। ਇੱਕੋ ਰੱਬ ਦੇ ਸਾਜਿਆ ਭਾਂਡਿਆਂ ਨੂੰ, ਐਵੇਂ ਆਖਦਾ ਏ ਵਰਨ ਚਾਰ ਪੰਡਤ। ਜੇ ਤੂੰ ਜੱਗ ਵਿੱਚੋਂ ਕੁਝ ਖੱਟਣਾ ਏ, ਕਰੀਂ ਸਾਰਿਆਂ ਨਾਲ ਪਿਆਰ ਪੰਡਤ। ਜੇ ਤੂੰ ਜੱਗ ਵਿੱਚੋਂ ਕੁਝ ਖੱਟਣਾ ਏ, ਝੂਠਾ ਕਰੀਂ ਨਾ ਕਦੇ ਪ੍ਰਚਾਰ ਪੰਡਤ। ਜਿਹੜੇ ਗੁਰੂ ਨੇ ਲਿਖੀ ਰਮਾਇਣ ਤੇਰੀ, ਉਹਦੇ ਹੁਕਮ ਤੋਂ ਨਾ ਕੁਝ ਵਾਰ ਪੰਡਤ। ਉਹਦੇ ਨਾਮ ਤੋਂ ਜਾਨ ਕੁਰਬਾਨ ਮੇਰੀ, ਉਹ ਆਪ ਸੱਚਾ ਨਿਰੰਕਾਰ ਪੰਡਤ। ਮੋਇ ਰਾਮ ਨੂੰ ਸੁਰਜੀਤ ਕੀਤਾ। ਨਮਸਕਾਰ ਗੁਰਦੇਵ ਲੱਖ ਵਾਰ ਪੰਡਤ। ਰੈਨ ਸਪਾਰਾ ਹਰੀ ਓਮ ਸਤਨਾਮ। ਰਹਿਸੀ ਪੈਰਾ ਪਹਿਲਾ।
ਵਾਲਮੀਕ ਰਮਾਇਣ ਭਾਖਾ, ਤੀਨ ਲੋਕ ਭਰਪੂਰ ਰਾਖਾ। ਧਰਤੀ ਮਾਤਾ ਖਵਾਜਾ ਵਲੀ, ਪਵਨ ਦੇਵਤਾ ਅਗਨ ਦੇਵਤਾ ਅੰਨ ਦੇਵਤਾ। ਪੌਰ ਭਗਵਾਨ ਪੰਜਾ ਪਰਮੇਸ਼ਰ, ਨੌ ਦਰਵਾਜੇ ਦਸਵਾਂ ਦਵਾਰ, ਜਿਥੇ ਵਾਸ ਕਰੇ ਕਰਤਾਰ। ਸਤਿਗੁਰੂ ਜੀ ਕੋ ਦਰਸ਼ ਦਿਖਾਵੇ, ਜੋ ਜਨ ਉਸ ਦਾ ਬਿਰਦ ਕਮਾਵੈ। ਐਂਡਜ ਜੈਰਜ ਉਤਭਜ ਸੇਤਜ, ਕਰਕੇ ਮਾਨਸ ਬਣਤ ਬਣਾਈ। ਵਿਚੇ ਬ੍ਰਹਮਾ ਵਿਸ਼ਨੂੰ ਸ਼ੰਕਰ, ਵਿਚੇ ਹਰ ਹਰ ਰਿਆ ਸਮਾਈ। ਰਜ ਗੁਣ ਸਤ ਗੁਣ ਤਮ ਗੁਣ ਜੂਨੀ, ਚੌਥੇ ਪਦ ਵਿੱਚ ਰਹੇ ਅਜੂਨੀ। ਸਰਗਣ ਦੇਖਣ ਕੋ ਸੰਸਾਰ, ਨਿਰਗੁਣ ਗੁਪਤ ਬੇਅੰਤ ਪਸਾਰ। ਪੰਜਾਂ ਤਤਾਂ ਦਾ ਇਨਸਾਨ, ਮੂਰਤ ਆਪ ਘੜੀ ਭਗਵਾਨ। ਕਰਤੇ ਕਾ ਕੁਝ ਅੰਤ ਨ ਆਏ, ਕੁਦਰਤ ਵਾਜੇ ਪੌਣ ਵਜਾਏ। ਆਪੇ ਖੇਲਾ ਆਪ ਖਲਾੜੀ, ਆਪੇ ਮਾਲੀ ਆਪੇ ਵਾੜੀ। ਕੋਈ ਅਈਆ ਕੋਈ ਜਈਆ, ਏ ਜਾ ਕੀਆ ਖੇਲ ਖਲਈਆ। ਪਾਤ ਪਾਤ ਕੀ ਰਚਨਾ ਕਰੀ, ਥਾਂ ਥਾਂ ਚੋਗ ਪਚਾਏ ਹਰੀ। ਹਲਤ ਪਲਤ ਹਰੀ ਸਭ ਕੇ ਦਾਸਾ, ਹਲਤ ਪਲਤ ਸਭ ਹਰ ਕੇ ਦਾਸਾ, ਜਿਸ ਕਾ ਇਹ ਖੇਲ ਤਮਾਸ਼ਾ। ਗੁਰੂ ਵਾਲਮੀਕ ਸਭਨਾ ਸੇ ਨਿਆਰਾ, ਜਿਸ ਕਰਤੇ ਕਾ ਪਿਆ ਪਸਾਰਾ। ਗਿਲਦਾਸਾ ਸੋਈ ਵਡ ਭਾਗੀ, ਜਿਸ ਕੀ ਪ੍ਰੀਤ ਹਰੀ ਸੰਗ ਲਾਗੀ। ਹਰੀ ਓਮ ਸਤਨਾਮ ਰਸੀ ਪੈਰਾ ਦੂਜਾ। ਨੌ ਨਾਥ ਚੁਰਾਸੀ ਸਿੱਧ, ਵੱਡੇ ਵੱਡੇ ਜੋਗੀ ਪ੍ਰਸਿੱਧ। ਛੇ ਜਤੀ ਬਵੰਜਾ ਵੀਰ, ਰਕਤ ਬੂੰਦ ਕਾ ਨਗਜ ਸਰੀਰ। ਚੌਂਠਸ ਜੋਗਨੀ ਗੰਧਰਵ ਲੋਗ, ਦਾਰੂ ਨਾਮ ਕਟੇ ਸਭ ਰੋਗ। ਤੇਤੀ ਕਰੋੜ ਦੇਵਤੇ ਦੇਵ ਦੇਵੀਆਂ, ਲక్ష్ਮੀ ਸ਼ਿਵਰੀ ਪਾਰਵਤੀ ਉਤਪਤ ਕੀ ਥਿਵਰੀ। ਪੈਰੋ ਪੈਰੀ ਪੂਤ ਪਤਾਲੇ, ਖੱਚੇ ਖੋਰੀ ਇਲ ਬਲਾਲੇ। ਗੁਰੂ ਵਾਲਮੀਕ ਦਾ ਸਿਮਰਨ ਮੰਤਰ, ਸਭ ਦੁਨੀਆ ਤੋਂ ਵੱਡਾ ਜੰਤਰ।
ਸੁਣ ਕੇ ਭੂਤ ਪ੍ਰੇਤ ਉਡੰਤਰ, ਰੋਗ ਸੋਗ ਦੁਖ ਦਰਦ ਮਟੰਤਰ। ਜਮਨ ਮਰਨ ਕਾ ਭੈ ਪੁ ਜਾਵੈ, ਜੋ ਸਤਿਗੁਰੂ ਕਾ ਨਾਮ ਧਿਆਵੈ। ਸਰਵਨ ਰਾਜ ਹਰੀ ਹਰਿ ਕੇਰਾ, ਦੂਰ ਕਰੇ ਮਮਤਾ ਕਾ ਨੇਰਾ। ਕਾਮ ਕ੍ਰੋਧ ਜਲੇ ਬਿਨ ਸਿਮਰਨ, ਭਵਜਲ ਸਾਗਰ ਪਾਰ ਨ ਹੋਵੈ। ਕੂਕ ਪੁਕਾਰ ਸੁਣੇ ਨਾ ਕੋਈ, ਮਨਮੁਖ ਬੈਠ ਕਿਨਾਰੇ ਰੋਵੈ। ਗਿਲਦਾ ਸਾਰੇ ਅਪਰੇ ਅਪਾਰੋ, ਜਪ ਜਪ ਨਾਮਾ ਜਨਮ ਸਵਾਰੋ। ਹਰੀ ਓਮ ਸਤਨਾਮ ਰਸੀ ਪੈਰਾ ਤੀਜਾ। ਆਦ ਜੁਗਾਦ ਪੁਰਖ ਵਡ ਰਾਜਾ, ਦੀਨਾ ਨਾਥ ਗਰੀਬ ਨਵਾਜਾ। ਵਾਹੋ ਵਾਹ ਰਵਿਦਾਸ ਦਾਤਾਰ, ਘੋੜੇ ਡੂਬੇ ਪੱਥਰ ਤਾਰ। ਜੀਵਨ ਸਿੰਘ ਮਹਾ ਅਵਤਾਰ, ਵਿਸ਼ਵਕਰਮਾ ਗੁਰੂ ਕਲਾ ਅਪਾਰ। ਨਾਨਕ ਗੋਬਿੰਦ ਕ੍ਰਿਸ਼ਨ ਮੁਰਾਰੀ, ਰਘੁਪਤ ਰਾਜਾ ਰਾਮ ਪਿਆਰੀ। ਵਾਲਮੀਕ ਰਿਖੀ ਕੇਸ ਮਕੰਦ, ਕੁਲ ਨਿਰੰਜਨ ਸੱਚਾ ਆਨੰਦ। ਜਪਦੇ ਸ਼ੇਸ਼ ਗਣੇਸ਼ ਮਹੇਸ਼, ਕਿਨਰ ਮੁਨਰ ਜੰਗਮ ਦਰਵੇਸ਼। ਅਗਨ ਪਵਨ ਜਲ ਧਰਤ ਆਕਾਸ਼, ਤਾਰ ਮੰਡਲ ਸੂਰਜ ਪ੍ਰਕਾਸ਼। ਕਮਲ ਜੋਤ ਨਾਥੋਂ ਕੇ ਨਾਥ, ਸਭ ਕੀ ਕਲਾ ਤੁਮਾਰੇ ਹਾਥ। ਪਤਰ ਪਤਰ ਵੇ ਚਮਕੇ ਨੂਰ, ਜੀਵ ਜੀਵ ਰਮਿਆ ਭਰਪੂਰ। ਤੂੰ ਹੀ ਸਰਬ ਕਾ ਸੁਆਮੀ, ਵਾਲਮੀਕ ਗੁਰੂ ਅੰਤਰ ਜਾਮੀ। ਸੁਰ ਨਰ ਮੁਨਿ ਜਨ ਧੂਪ ਜਗਾਉਂਦੇ, ਬ੍ਰਹਮਾ ਦਿਗਸਨ ਕਾਦਕ ਗਾਉਂਦੇ। ਗੁਰੂ ਵਾਲਮੀਕ ਦਾ ਜਪ ਕੇ ਨਾਮ, ਗਏ ਜਗਤ ਵਿੱਚ ਪੂਜੇ RAM। ਸੋਲਾਂ ਕਲਾ ਸੁਦਰਸ਼ਨ ਪਾਏ, ਪ੍ਰਗਟਿਆ ਪਰਸ਼ੋਤਮ ਰਾਏ। ਨਮੋ ਨਮੋ ਜਗਦੀਸ਼ ਗੁਸਾਈ, ਤੇਰਾ ਨਾਮ ਭਜੇ ਦੁਖ ਜਾਈ। ਕੁਦਰਤ ਤੇਰੀ ਬੜੀ ਅਪਾਰ, ਗੁਰੂ ਵਾਲਮੀਕ ਸੱਚੇ ਨਿਰੰਕਾਰ। ਘਟ ਘਟ ਮੇ ਤੂੰ ਹੀ ਪਰਵੇਸ਼, ਨਾਮ ਜਪੇ ਮਿਟ ਜਾਣ ਕਲੇਸ਼।
ਕਰਦੇ ਤੇਰੀ ਸਿਫਤ ਨਿਧਾਨ, ਗਣਪਤ ਵੇਦ ਕਤੇਬ ਪੁਰਾਨ। ਨਾਰਦ ਸਾਰਦ ਜਪਦੇ ਨਾਮ, ਸਾਧੂ ਸੰਤ ਮਹੰਤ ਤਮਾਮ। ਆਠ ਸੜ ਤੀਰਥ ਜਮਨਾ ਗੰਗ, ਕਾਲ ਨੇਮ ਜਪ ਤਰੇ ਮਤੰਗ। ਮਹਿਮਾ ਤੇਰੀ ਲਿਖੀ ਨਾ ਜਾਏ, ਨਵ ਖੰਡਨ ਸਭ ਦੀਪਕ ਗਾਏ। ਜੁਗ ਜੁਗ ਤੇਰਾ ਰਾਜ ਅਟਲ, ਕਿਉ ਹਾਰੇ ਤੂੰ ਜਿਸ ਕੇ ਵੱਲ। ਬੰਦਨਾ ਕੋਟਨ ਵਾਰ ਅਕਾਲ, ਤੂੰ ਹਰਿ ਹੀਰਾ ਸਭਨਾ ਨਾਲ। ਜੋ ਜਨ ਤੇਰੇ ਮੰਗਲ ਗਾਵੈ, ਅੰਤ ਸਮੇਂ ਨਾਹੀ ਪਛਤਾਵੈ। ਗਿਲਦਾਸਾ ਜਪ ਨਾਮ ਅਮੋਲਾ, ਸਾਫ ਰਹੇਗਾ ਮਾਨਸ ਚੋਲਾ। ਹਰੀ ਓਮ ਸਤਨਾਮ ਰਸੀ ਪੈਰਾ ਚੌਥਾ। ਸੁਖ ਸੁਪਨੇ ਵਿੱਚ ਰੈਨ ਵਿਹਾਈ, ਕਾਲ ਜਾਲ ਚਕਨੇੜ ਨ ਆਈ। ਪੜਿਆ ਤੇਰਾ ਰੈਨ ਸਪਾਰਾ, ਦੁਖ ਦਰਦ ਸਭ ਮਿਟੇ ਹਮਾਰਾ। ਤਨ ਮਨ ਰਹੇ ਹਮੇਸ਼ਾ ਸੁਖ, ਭੈ ਬਿਨਾਸ਼ ਦਮਨ ਕਾ ਦੂਖ। ਸਿਰ ਪਰ ਰਹੇ ਤੁਮਾਰਾ ਹਾਥ, ਅਲਖ ਨਿਰੰਜਨ ਦੀਨਾ ਨਾਥ। ਤੂੰ ਹੀ ਏਕ ਸਰਬ ਕਾ ਕਰਤਾ, ਭਗਤ ਜਨਾਂ ਦੇ ਸੰਕਟ ਹਰਤਾ। ਤੇਰੀ ਓਟ ਭਰੋਸਾ ਤੇਰਾ, ਤੂੰ ਹੀ ਪਗ ਪਗ ਰਾਖਾ ਮੇਰਾ। ਜਰੇ ਜਰੇ ਪਰ ਤੇਰੀ ਰੱਖ, ਦੇਖ ਰਹੀ ਸਭਨਾ ਕੋ ਅੱਖ। ਗਿਲਦਾਸਾ ਭਗਵੰਤ ਵਿਧਾਤਾ, ਗੁਰੂ ਵਾਲਮੀਕ ਸਭਨਾ ਕਾ ਦਾਤਾ। ਸ਼ਲੋਕ। ਜਿਹਨੂੰ ਆਖਦੇ ਰਾਮ ਰਹੀਮ ਸੋਈ, ਕੋਈ ਫਰਕ ਨਹੀਂ ਕੋ ਚੰਦ ਤਾਰੇ। ਵਸਦੇ ਲੋਕ ਜਹਾਨ ਦੇ ਵਿੱਚ ਜਿਨੇ, ਮਹਾਦੇਵ ਜੀ ਦੇ ਧੀਆਂ ਪੁੱਤ ਸਾਰੇ। ਇੱਕੋ ਰੱਬ ਰਮਾਇਣ ਕੁਰਾਨ ਬਾਈਬਲ, ਚੌਥਾ ਗੁਰੂ ਗ੍ਰੰਥ ਮਹਾਨ ਪਾਈ। ਇੱਕੋ ਰੱਬ ਰਮਾਇਣ ਕੁਰਾਨ ਬਾਈਬਲ, ਚੌਥਾ ਗੁਰੂ ਗ੍ਰੰਥ ਮਹਾਨ ਪਾਈ। ਤਾਰਨ ਵਾਸਤੇ ਪਾਪੀਆਂ ਬੰਦਿਆਂ ਨੂੰ, ਸਭੇ ਬਾਣੀਆਂ ਇੱਕ ਸਮਾਨ ਪਾਈ। ਦੋਹਰਾ।
ਪਾਰ ਬ੍ਰਹਮ ਪਰਮੇਸ਼ਰ ਮੇਰਾ, ਪੂਰਨ ਪੁਰਖ ਵਿਧਾਤਾ ਹੈ। ਗਿਲਦਾਸਾ ਵਡ ਭਾਗੀਆ, ਗੁਰੂ ਵਾਲਮੀਕ ਜਗਦਾਤਾ ਹੈ। ਜਗਤ ਗੁਰੂ ਕੀ ਅੰਮ੍ਰਿਤ ਬਾਣੀ, ਪੜ ਪੜ ਜਨਮ ਸਵਾਰ। ਗਿਲ ਪ੍ਰਚਾਰ ਭਜਨ ਬਿਨ ਡੁੱਬੋ, ਦੋ ਦਿਨ ਦੇ ਮਣਜਾਰ। ਜਨਮ ਸਫਲ ਉਸ ਨਰ ਕਾ ਹੋਵੈ, ਜਿਸ ਮਨ ਪ੍ਰੀਤ ਨਰੈਣਾ। ਗਿਲਦਾਸਾ ਸਤਿਗੁਰੂ ਕਾ ਨਾਮਾ, ਅੰਤ ਸਮੇਂ ਦਾ ਗਹਿਣਾ। ਮਾਨਸ ਜਨਮ ਅਮੋਲਕ ਹੀਰਾ, ਨਾਮ ਬਿਨਾ ਸਹਾਰੋ। ਗਿਲਦਾਸਾ ਗੁਰੂ ਕਸ਼ਟ ਨਿਵਾਰੇ, ਪਲ ਪਲ ਨਾਮ ਚਿਤਾਰੋ। ਜਗ ਵਿੱਚ ਨਾਮ ਜਪਣ ਕੋ ਆਏ, ਵਿਸਰ ਗਏ ਮਤ ਵਾਲੋ। ਗਿਲਦਾਸਾ ਮੁੜ ਹਾਥ ਨ ਆਵੇ, ਮਾਨਸ ਵਕਤ ਸਮਾਲੋ। ਪੌੜੀ। ਜਿਨ ਜਿਨ ਪੜਿਆ ਸੁਣਿਆ ਜਾਪ, ਲਥੇ ਸਗਲ ਕਮਾਈ ਪਾਪ। ਚੜਿਆ ਰਾਮ ਨਾਮ ਕਾ ਰੰਗ, ਲਥੀ ਜਨਮ ਜਨਮ ਦੀ ਜੰਗ। ਗਿਆਨ ਨਾਥ ਹਰਿ ਭਗਤੀ ਲਾਗੈ, ਭਾਗ ਸੁਤਾ ਜਿ ਨਰ ਕਾ ਜਾਗੈ। ਕਉ ਰਵਿਦਾਸ ਅਮਰ ਰਸ ਪੀਓ, ਰਹੋ ਸਦੀਪਕ ਜੁਗ ਜੁਗ ਜੀਓ। ਨਾਨਕ ਆਖੈ ਰੇ ਅਨਸਾਨ, ਨਾਮ ਜਪੇ ਬਿਨ ਜਨਮ ਵਿਰਾਨ। ਸ਼੍ਰੀ ਰਾਮ ਵਾਚ। ਆਪੇ ਮਾਰੇ ਆਪ ਜਵਾਈ, ਕਰਤੇ ਕਾ ਕੁਝ ਅੰਤ ਨ ਆਈ। ਕਿਸ ਬਿਧ ਧਰਤੀ ਜੀਵ ਰਚਾਈ, ਤਰ੍ਹਾਂ ਤਰ੍ਹਾਂ ਕੀ ਚੋਗ ਬਣਾਈ। ਕਿਸ ਬਿਧ ਪੂਰ ਸਰਬ ਦੀ ਆਸੋ, ਕਿਸ ਬਿਧ ਘਟ ਘਟ ਕਰਤ ਨਿਵਾਸੋ। ਗਗਨ ਮੰਡਲ ਚੰਦ ਸੂਰਜ ਤਾਰੇ, ਕਿਸ ਬਿਧ ਸਾਜੇ ਅਪਰੰਪਾਰ। ਸਤਿਗੁਰੂ ਆਪੇ ਪ੍ਰਗਟ ਹੋਏ, ਮਾਤ ਪਿਤਾ ਬਿਨ ਰਾਖ ਨਾ ਕੋਈ। ਹਲਤ ਪਲਤ ਸਭ ਥਾਈ ਏਕ, ਕਿਸ ਬਿਧ ਤਾਰੇ ਰੂਪ ਅਨੇਕ। ਕਿਸ ਬਿਧ ਅੰਮ੍ਰਿਤ ਪਾਨ ਬਨਾਇਆ, ਜਿਸ ਮੋਇਆ ਕੋ ਫੇਰ ਜਵਾਇਆ। ਕਿਸ ਬਿਧ ਐਸੇ ਖੇਲ ਰਚਾਏ, ਚਿੜੀਆਂ ਕੋਲੋਂ ਬਾਗ ਤੜਾਏ। ਅਗਨ ਪਵਨ ਜਲ ਕਿਸ ਬਿਧ ਕੀਓ, ਜਮਨ ਮਰਨ ਸਭਨਾ ਸੰਗ ਜੀਓ। ਕਿਸ ਬਿਧ ਕਾਗਾ ਹੰਸ ਬਣਾਈ, ਆਪੇ ਸਾਜੇ ਆਪੇ ਢਾਈ। ਸਭ ਦੁਨੀਆ ਪਰ ਰਾਜ ਕਮਾਈ, ਜਮਨ ਮਰਨ ਵਿੱਚ ਨਾਹੀ ਆਈ। ਕਿਸ ਬਿਧ ਲਿਖਦਾ ਲੇਖ ਲਖਾਰੀ, ਹੁਕਮ ਅੰਦਰ ਸਾਮੀ ਨਾਕਾਰੀ। ਕਿਸ ਬਿਧ ਬੀਜ ਮਨਾਏ ਕਰਤਾ, ਪਾਤ ਪਾਤ ਕੀ ਜੂਨੀ ਦਰਤਾ। ਕਿਸ ਬਿਧ ਛਤੀ ਜੋਗ ਗੁਜ਼ਾਰੀ, ਕਮਲ ਕੌਲ ਪਰ ਸਿਰਜਨਹਾਰੀ। ਕਿਸ ਬਿਧ ਰਿਆ ਅਕਾਲ ਅਕੇਲਾ, ਕੂਰ ਗੁਬਾਰ ਬਿਨਾ ਜਗ ਮੇਲਾ। ਕਿਸ ਬਿਧ ਕੀਆ ਰਾਤ ਸਵੇਰਾ, ਚਾਨਣ ਨਾਲ ਬਨਾਇਆ ਨੇਰਾ। ਕਿਸ ਬਿਧ ਜਾਣ ਕੱਖਾਂ ਵਿੱਚ ਪਾਈ, ਮਹਿਮਾ ਤੇਰੀ ਵਰਨ ਨ ਜਾਈ। ਕੈਸੀ ਕੁਦਰਤ ਕੈਸਾ ਵਸਲ, ਸੂਰਜ ਵੰਸ ਚਲਾਈ ਨਸਲ। ਹੋ ਤੁਮ ਸਭ ਕੇ ਏਕ ਸੁਆਮੀ, ਸਭ ਤੋਂ ਵੱਡੇ ਅੰਤਰਜਾਮੀ। ਦੀਨਾ ਨਾਥ ਸਰਬ ਸਿਰਨਾਥ, ਸਭ ਕੀ ਡੋਰ ਤੁਮਾਰੇ ਹਾਥ। ਕਰੀ ਡਟਾਉਂਦ ਰਾਮ ਰਘੁਰਾਈ, ਗੁਰੂ ਵਾਲਮੀਕ ਦਰ ਫੂਲ ਚੜਾਈ। ਸ਼ਲੋਕ। ਹਾਸ ਵਿਰਾਗੀ ਨਿਰਵਾਣ ਗਤੀ ਰਤ, ਮੁਰਦਾ ਰੂਹਾਂ ਜਾਗੀਆਂ, ਦੇਖ ਗੁਰੂ ਕਾ ਨੂਰ। ਸਤਿਗੁਰੂ ਨਾਮ ਭੰਡਾਰ ਹੈ, ਸਰਬ ਕਲਾ ਭਰਪੂਰ। ਜਗ ਵਿੱਚ ਹੋਈ ਰੋਸ਼ਨੀ, ਮਿਟਿਆ ਧੰਧੂਕਾਰ। ਸਿਜਦੇ ਕਰਨ ਗੋਪਾਲ ਕੋ, ਚੰਦ ਸੂਰਜ ਸਭ ਤਾਰ। ਗੁਰੂ ਮੇਰਾ ਭਗਵੰਤ ਹੈ, ਗੁਰੂ ਮੇਰਾ ਕਰਤਾਰ। ਅੰਤ ਨਹੀਂ ਕੁਝ ਆਵਦਾ, ਲੀਲਾ ਪਰ ਅਪਾਰ। ਸਤਿਗੁਰੂ ਦਾਤਾ ਮੁਕਤ ਕਾ, ਸਤਿਗੁਰੂ ਨਾਮ ਜਹਾਜ। ਕੱਟ ਦਿੰਦਾ ਗੁਰੂ ਪਾਤਸ਼ਾਹ ਜਨਮ ਜਨਮ ਦੀ ਖਾਜ। ਸਤਿਗੁਰੂ ਮੇਰਾ ਰੰਗਲਾ, ਸਤਿਗੁਰੂ ਮੇਰਾ ਰਾਮ। ਸਿਮਰਨ ਕੂਟਾ ਸਾਰੀਆਂ, ਪਰਮੇਸ਼ਰ ਕਾ ਨਾਮ। ਦੇਖ ਜ਼ੁਲਮ ਦੀਆਂ ਨੇਰੀਆਂ, ਜਗ ਵਿੱਚ ਉਤਰੇ ਆਪ। ਦੇ ਗੁਰੂ ਦੀ ਮੂਰਤੀ, ਲੱਥ ਜਾਂਦੇ ਸਭ ਪਾਪ। ਗੁਰੂ ਰਾਜਾ ਗੁਰੂ ਪਾਤਸ਼ਾਹ, ਅਕਲ ਕਲਾ ਕੀ ਵੰਸ। ਦੇ ਦੇ ਜਾਮ ਬਨਾਵਦਾ, ਕਾਗਾ ਨੂੰ ਵਡਹੰਸ। ਦੂਜ ਤੀਜ ਕੋਈ ਨਹੀਂ, ਅੰਮ੍ਰਿਤ ਪਿੰਨੜਾ ਚੀਤ। ਦੀਨ ਦਰਦ ਪਰਮਾਤਮਾ, ਦੁਖੀਆਂ ਨਾਲ ਪ੍ਰੀਤ।
ਸੁਖਦਾਈ ਵਡ ਔਲੀਆ, ਸਭ ਸੰਗ ਏਕ ਪਿਆਰ। ਝੋਲੀ ਪਰਦੈ ਨਾਮ ਦੀ, ਜੋ ਚਲਿਆਉਣ ਦਵਾਰ। ਦੁਸ਼ਮਣ ਕੂੜ ਪਖੰਡ ਦਾ, ਸਭ ਸੰਗ ਏਕੋ ਏਕ। ਜਗ ਵਿੱਚ ਖੇਡਾਂ ਖੇਡਦਾ, ਕਰ ਕਰ ਰੂਪ ਅਨੇਕ। ਜਗਤ ਗੁਰੂ ਕੀ ਕੀਰਤੀ ਲਿਖੀ ਰਮੈ ਨਾ ਵੇਦ। ਗੁਰੂ ਵਿੱਚ ਤੇ ਭਗਵੰਤ ਵਿੱਚ ਹਾਂਸ ਨਹੀਂ ਕੁਝ ਭੇਦ। ਗੁਰਦਰ ਖੁਸ਼ੀਆਂ ਲੱਖ ਕਰੋੜ, ਜੇ ਸਤਿਗੁਰੂ ਮਿਹਰ ਕਰੇ, ਲਗ ਜਾਣ ਜੰਗਲ ਵਿੱਚ ਮੇਲੇ। ਜੋ ਸਤਿਗੁਰ ਕਾ ਨਾਮ ਧਿਆਵੇ, ਆਸ ਨਾ ਉਸ ਕੀ ਬਿਰਥੀ ਜਾਵੈ, ਲਾਲ ਅੰਗਣ ਵਿੱਚ ਖੇਲੇ। ਰੋਗ ਸੋਗ ਸੋਗ ਮਿਟਨ ਸੁਖ ਘਰ ਵਸਿ ਆਵੈ, ਜੋ ਸੰਤਨ ਦੀ ਟਹਿਲ ਕਮਾਵੈ, ਸਤਿਗੁਰ ਸਰਬ ਸਹੇਲੇ। ਜੋ ਰਤੜੇ ਪਰਮੇਸ਼ਰ ਨਾਲ, ਵਿੰਗਾ ਹੋਵੈ ਨਾਈ ਵਾਲ। ਸਤਿਗੁਰੂ ਪੂਰੇ ਆਸ ਵੰਡਾਣੀ, ਵਾਲਮੀਕ ਰਤਨਾ ਕਰ ਮਾਧੋ। ਸਿਮਰੋ ਸਿਮਰੋ ਸੰਤੋ ਸਾਧੋ, ਜੁਗਤ ਮੁਤ ਕਾ ਦਾਤਾ।